ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਤੁਹਾਡਾ ਕੀ ਹਾਲ ਚਾਲ ਆ? ਉਮੀਦ ਆ ਕਿ ਸਾਰੇ ਠੀਕ ਠਾਕ ਹੋਵੋਗੇ।
ਅਸੀਂ ਵੀ ਠੀਕ ਠਾਕ ਹਾਂ।
ਤੇ ਅੱਜ ਕਿਹੜੀ ਰੈਸਪੀ ਦੀ ਤਿਆਰੀ ਹੋ ਰਹੀ ਹੈ?
ਅੱਜ ਰੈਸਪੀ ਦੀ ਤਿਆਰੀ ਹੋ ਰਹੀ ਆ ਵੀ ਨਮਕੀਨ ਚੌਲ, ਤੇ ਹਰ ਵਾਰੀ ਬਣਾਈਦੇ ਆ ਹਨਾ, ਤੇ ਸਿੰਪਲ ਤਰੀਕੇ ਨਾਲ ਜਿਵੇਂ ਆਮ ਬਣਾਈਦੇ ਆ। ਪਰ ਅੱਜ ਮੈਂ ਨਾ ਸੰਦੀਪ ਦੀਦੀ ਦੀ ਰੀਸ ਕਰਨ ਲੱਗੀ ਆ। ਉਹਨਾਂ ਦੇ ਉਦਣ ਚੌਲ ਖਾਦੇ ਸੀ, ਉਧਰ ਗਏ ਹਾਂ ਉਹਨਾਂ ਦੇ, ਕਾਫੀ ਚਿਰ ਹੋ ਗਿਆ ਵਾ, ਤੇ ਉਹਨਾਂ ਨੇ ਬਣਾਏ ਸੀ ਜਿੱਦਾਂ ਬਿਰਿਆਨੀ ਟਾਈਪ ਬਣਾਏ ਸੀ, ਪਤਾ ਨਹੀਂ ਬਿਰਿਆਨੀ ਸੀ ਕਿ ਜਾਂ ਨਮਕੀਨ ਚੌਲ ਕਹਿੰਦੇ ਉਹਨਾਂ ਨੂੰ, ਪਰ ਉਸ ਹਿਸਾਬ ਨਾਲ ਬਣਾਏ ਸੀ ਵੀ ਪਿੱਛ ਵੀ ਨਿਕਲ ਜੇ, ਵਾਈ ਜਿਹੜੀ ਹੁੰਦੀ ਆ ਨਾ, ਤੇ ਉਹ ਵੀ ਨਿਕਲ ਜੇ, ਤੇ ਜਿਹੜੀ ਸਬਜ਼ੀਆਂ ਵਾ ਉਹਨਾਂ ਦਾ ਵੀ ਪੂਰਾ ਅਸਰ ਰਹੇ। ਤੇ ਉਵੇਂ ਮੈਂ ਟਰਾਈ ਕਰਨ ਲੱਗੀ ਆ ਵੀ ਭਲਾ ਮੇਰੇ ਕੋਲ ਵੀ ਬਣ ਜਾਂਦੇ ਉਦਾਂ ਹਨਾ, ਟਰਾਈ ਕਰਦੇ ਆ।
ਕਰਨੀ ਚਾਹੀਦੀ ਰੀਸ।
ਤੇ ਮੈਂ ਚੌਲ ਪਾਤੇ ਆ ਤੇ ਇਹਨਾਂ ਵਿੱਚ ਸਬਜ਼ੀਆਂ, ਮੈਂ ਸਾਰਾ ਸਮਾਨ ਤਿਆਰ ਕਰਕੇ ਰੱਖਿਆ। ਮੈਂ ਕਿਹਾ ਬੱਚੇ ਹਾਲੇ ਰਜਾਈਆਂ 'ਚ ਵਾ, ਤੇ ਉੱਠ ਕੇ ਉਦਾਂ ਰੋਟੀ ਪਾਣੀ ਜਦੋਂ ਕੋਲ ਖਾਣਾ ਉਦੋਂ ਤੱਕ ਬਣ ਜਾਣਗੇ।
ਰੈਸਪੀ ਜਲਦੀ ਜਲਦੀ ਦੱਸ ਦੇ ਹਾਂ।
ਹਾਂ ਹਾਂਜੀ ਹਾਂਜੀ, ਉਹ ਤੇ ਪਤਾ ਹੀ ਹੈ ਸਾਰਿਆਂ ਨੂੰ, ਉਦੋਂ ਬਣਾਏ ਸੀ ਉਹਨਾਂ ਨੇ, ਮੈਂ ਤੇ ਆਪ ਟਰਾਈ ਕਰਨ ਲੱਗੀ ਸਬਜ਼ੀਆਂ ਇਹਦੇ ਵਿੱਚ ਹੀ।
ਅੱਛਾ, ਸਬਜ਼ੀਆਂ ਹੀ ਆ।
ਉਦੋਂ ਉਹਨਾਂ ਨੇ ਕੀਤਾ ਸੀ ਵੀ ਚੌਲ ਪਾਤੇ ਤੇ ਨਾਲ ਹੀ ਚੌਲ ਆਪਣੇ ਹਿਸਾਬ ਨਾਲ ਜਿੰਨੇ ਪਾਉਣੇ ਆ, ਤੇ ਮੈਂ ਗਾਜਰਾਂ ਵੀ ਪਾਤੀਆਂ।
ਚੌਲ ਪਾਤੇ।
ਮੈਂ ਕਦੀ ਬਣਾਏ ਨਹੀਂ ਵੈਸੇ, ਪਹਿਲੀ ਵਾਰੀ ਬਣਾਉਣ ਲੱਗੀ ਆ, ਪਤਾ ਨਹੀਂ ਹੁਣ ਕਿਵੇਂ ਦੇ ਬਣਨ, ਕਿਉਂਕਿ ਨਮਕੀਨ ਚੌਲ ਤੇ ਦੂਸਰੀ ਤਰ੍ਹਾਂ ਦੇ ਬਥੇਰੀ ਵਾਰੀ ਬਣਾਈਦੇ ਆ। ਮਟਰ ਦੇ ਰੱਖ ਲੈਨੇ ਆ, ਆਲੂ ਮਟਰ ਬਣਾਵਾਂਗੇ। ਚਲੋ ਬੜੇ ਇੰਨੇ ਕੁ। ਇਹਨਾਂ ਨੂੰ ਕਰ ਲੈਣਾ ਵਾ ਉਬਾਲਾ ਦਵਾ ਲੈਣਾ ਚੌਲਾਂ ਦੇ ਨਾਲ ਹੀ। ਵੈਸੇ ਮੈਂ ਪਹਿਲੀ ਵਾਰੀ ਬਣਾਉਣ ਲੱਗੀ ਆ, ਪਰ ਜਿਸ ਤਰ੍ਹਾਂ ਜੇ ਇਹਦੇ ਵਿੱਚ ਹੋਰ ਕੁਝ ਜੋ ਵੀ ਕਰਦੇ ਹੁੰਦੇ ਆ ਦੱਸ ਦਿਓ ਮੈਨੂੰ, ਫਿਰ ਦੁਬਾਰਾ ਤੋਂ ਫੇਰ ਬਣਾਵਾਂਗੇ।
ਉਹਦੇ ਵਿੱਚ ਵੀ ਬੜੇ ਕਮੈਂਟ ਹਨਾ ਕਈਆਂ ਭੈਣਾਂ ਦੇ ਆਏ ਸੀ ਵੀ ਇਦਾਂ ਨਾ ਕਰੋ, ਇਦਾਂ ਕਰੋ।
ਹਾਂਜੀ ਹਾਂਜੀ, ਵੀ ਐਵੇਂ ਨਾ ਹੋਵੇ, ਐਵੇਂ ਨਾ, ਪਰ ਮੈਂ ਉਦਾਂ ਉਦਾਂ ਹੀ ਹੱਲੇ ਤੇ ਬਣਾਉਣ ਲੱਗੀ ਆ, ਇਹਦੇ ਵਿੱਚ ਕੁਝ ਚੇਂਜ ਨਹੀਂ ਕਰਨਾ, ਜਿੱਦਾਂ ਜਿੱਦਾਂ ਉਹਨਾਂ ਨੇ ਬਣਾਏ ਸੀ ਉਦਾਂ ਉਦਾਂ ਹੀ ਬਣਾ ਕੇ ਦੇਖਦੇ ਆ। ਤੇ ਬਾਕੀ ਸਬਜ਼ੀਆਂ ਤਿਆਰ ਆ, ਸ਼ਿਮਲਾ ਮਿਰਚ ਦਾ ਤੜਕਾ ਲਾਵਾਂਗੇ। ਆ ਬੰਦ ਗੋਭੀ ਪਾਈ ਉਹਨਾਂ ਨੇ ਕੱਚੀ, ਉਹ ਵੀ ਇਦਾਂ ਹੀ ਪਾ ਦਾਂਗੇ, ਤੇ ਧਨੀਆ ਮਿਰਚ ਸਭ ਕੁਝ ਤਿਆਰ ਆ। ਹਾਂਜੀ, ਇੱਕ ਬੰਨੇ ਚੌਲ ਧਰਿਆ ਤੇ ਇੱਕ ਬੰਨੇ ਅਸੀਂ ਤੜਕਾ ਤਿਆਰ ਕਰਨ ਲੱਗੇ ਆ। ਤੇ ਮੈਂ ਇਹਨੂੰ ਕਾਲੀ ਮਿਰਚ ਪਾਉਣ ਲੱਗੀ, ਵੈਸੇ ਮੈਨੂੰ ਪਸੰਦ ਆ ਤਾਂ ਕਰਕੇ। ਮੈਂ ਜਦੋਂ ਨਮਕੀਨ ਚੌਲ ਬਣਾਵਾਂ ਨਾ ਉਦੋਂ ਕਾਲੀ ਮਿਰਚ ਪਾਉਂਦੀ ਆ, ਜਦੋਂ ਬੱਚੇ ਖਾਂਦੇ ਆ ਵਿੱਚੋਂ ਕਾਲੀ ਮਿਰਚ ਕੱਢ ਕੱਢ ਕੇ ਮੇਰੀ ਥਾਲੀ 'ਚ ਪਾ ਦਿੰਦੇ ਨੇ। ਅਦਰਕ ਤੇ ਪਿਆਜ਼। ਹਾਂਜੀ, ਹੁਣ ਪਾਲੇ ਲੱਗੀ ਆ ਮੈਂ ਸ਼ਿਮਲਾ ਮਿਰਚ।
ਇੱਕ ਪਾਸੇ ਚੌਲ ਬਣ ਰਹੇ ਆ, ਦੂਜੇ ਪਾਸੇ ਤੜਕਾ ਤਿਆਰ ਹੋ ਰਿਹਾ।
ਹਾਂਜੀ, ਹਰੀ ਮਿਰਚ ਵੀ ਪਾ ਲੱਗੀ। ਵੈਸੇ ਹਰੀ ਮਿਰਚ ਨਾ ਅੱਜ ਕੱਲ੍ਹ ਦੇ ਮੌਸਮ 'ਚ ਕੌੜੀ ਨਹੀਂ ਹੁੰਦੀ, ਲਾਲ ਵੀ ਪਾ ਲੈਂਦੇ ਆ ਤੇ ਹਰੀ ਵੀ ਪਾ ਲਈ ਆ। ਦੇਖੋ ਕਿਵੇਂ ਦੀ ਟਰਾਈ ਹੁੰਦੀ ਆ, ਕਰਨ ਤੇ ਦਹੀਂ ਪੂਰੀ ਟਰਾਈ। ਵਾਕਈ ਇਦਾਂ ਨਾ ਸਬਜ਼ੀਆਂ ਵੀ ਥੋੜੀਆਂ ਕੱਚੀਆਂ ਕੱਚੀਆਂ ਰਹਿੰਦੀਆਂ ਵਾ, ਤੇ ਇਹਨਾਂ ਦਾ ਵੀ ਅਸਰ ਉਦਾਂ ਕੱਚੀਆਂ ਵੀ ਖਾਂਦੇ ਆ ਕਈ, ਇਦਾਂ ਸਬਜ਼ੀਆਂ ਵੀ ਵਧੀਆ ਰਹਿੰਦੀਆਂ ਕੱਚੀਆਂ ਕੱਚੀਆਂ।
ਹਾਂਜੀ, ਇੱਧਰ ਮੈਂ ਪਾਤੀ ਗੋਭੀ ਤੜਕੇ 'ਚ ਤੇ ਇੱਧਰ ਚੌਲ ਜਿਹੜੇ ਆ ਉਹ ਗਲ ਗਏ ਆ ਜਿੰਨੇ ਕੁ ਚਾਹੀਦੇ ਸੀ ਥੋੜੇ। ਮੈਂ ਸੇਮ ਟੂ ਸੇਮ ਕਾਪੀ ਕਰਨ ਡਈ ਆ।
ਜਿੱਦਾਂ ਉਹਨਾਂ ਕੀਤਾ।
ਹਾਂ, ਕਿਉਂਕਿ ਮੇਰੇ ਕੋਲ ਫਿਰ ਵੱਧ ਘੱਟ ਨਾ ਕੰਮ ਹੋ ਜੇ, ਤਾਂ ਕਰਕੇ। ਆਏ ਇਦਾਂ ਹੀ ਬੜੇ ਸੋਹਣੇ ਲੱਗਣ ਡੇ ਆ, ਹਨਾ?
ਚੌਲਾਂ ਦਾ ਟੌਰ ਤੇ ਬਹੁਤ ਆ, ਬਾਕੀ ਵੇਖੋ ਸਵਾਦ ਕਿੰਨੇ ਕੁ ਬਣਦੇ ਆ।
ਵੇਖਣ 'ਚ ਤੇ ਸੋਹਣੇ ਲੱਗਣ ਡੇ ਆ।
ਹਾਂ, ਵਿੱਚ ਪਾਉਣੇ ਇਹਦੇ?
ਹਾਂਜੀ, ਇਹਦੇ ਵਿੱਚ ਲੂਣ ਮਿਰਚ ਪਾਤਾ ਏ ਤੇ ਮਸਾਲਾ ਮਸੂਲਾ ਹੁਣ ਪਾ ਦਿੰਦੇ ਆ।
ਇਹ ਆ ਗਰਮ ਮਸਾਲਾ।
ਆਹੋ, ਮਸਾਲਾ ਪਾਤਾ ਥੋੜਾ ਇਹਦੇ ਚ, ਸਮੈਲ ਜਿਹੀ ਆਏਗੀ ਮਸਾਲੇ ਦੀ। ਖਰੇ ਉਹਨਾਂ ਨੇ ਲਾਲ ਬਣਾਉਣ ਵਾਸਤੇ ਦੇਗੀ ਮਿਰਚ ਵੀ ਪਾਈ ਸੀ।
ਪਾ ਦੇ, ਹੁਣ ਵੇਖੀ ਜਾਊਗੀ।
ਥੋੜਾ ਕਲਰ ਰੈੱਡ ਰੈੱਡ ਹੁੰਦਾ ਸੀ ਨਾ, ਥੋੜੀ ਪਾਉਂਦੇ ਆ, ਹੋਰ ਨਾ ਇਹ ਲਾਲੋ ਲਾਲ ਹੋ ਜੇ।
ਮਿੱਠੇ ਚੌਲ ਬਣ ਜਾਣਾ ਲਾਲ ਰੰਗ ਵਾਲੇ।
ਨਹੀਂ, ਰੰਗ ਜਿਹੜਾ ਮਰਜ਼ੀ ਹੋਏ, ਅਕਸਰ ਟੇਸਟ ਤੇ ਉਹੀ ਆਊ। ਇੰਨੀਆਂ ਜਦੋਂ ਸਬਜ਼ੀਆਂ ਪੈਣ ਹਲਦੀ ਹਲਦੀ, ਸਵਾਦ ਤਾਂ ਆਪੇ ਲੱਗਣੇ। ਇਹਦੇ ਵਿੱਚ ਆ ਵੀ ਪਾ ਦਿੰਦੇ ਆ।
ਬੰਦ ਗੋਭੀ।
ਬੰਦ ਗੋਭੀ ਥੋੜੀ ਪਾਉਂਦੇ ਆ, ਜ਼ਿਆਦਾ ਹੀ ਨਾ ਸਬਜ਼ੀਆਂ ਹੋ ਜਾਣ। ਹਾਂ, ਆ ਗਿਆ ਜੇ ਰੰਗ ਉਹੀ। ਕਿਵੇਂ ਦੇ ਲੱਗੇ?
ਬਹੁਤ ਵਧੀਆ।
ਵੇਖਣ ਨੂੰ ਤਾਂ ਬਹੁਤ ਸੋਹਣੇ ਲੱਗਣ ਡੇ। ਮੇਰਾ ਇਰਾਦਾ ਵੀ ਆ ਵੀ ਗੋਭੀ ਪਾ ਦਈਏ ਨਾ, ਕੱਚੀ ਗੋਭੀ ਆ ਤੇ ਚਲੋ ਮਾੜੀ ਤਾਂ ਨਹੀਂ ਆ, ਸਿਹਤ ਲਈ ਚੰਗੀ ਆ।
ਪਾ ਦਿਓ। ਚੌਲ ਘੱਟ ਤੇ ਸਬਜ਼ੀ ਜ਼ਿਆਦਾ ਬਣਾਤੀ ਹੈ।
ਵੇਖਣ ਨੂੰ ਤਾਂ ਬੜੀ ਸੋਹਣੀ ਲੱਗਣ ਡਈ। ਹੁਣ ਨਮਕ ਚੈੱਕ ਕਰਦੇ ਆ। ਏਦਾਂ ਕਰਕੇ ਨਾ ਟੁੱਟਦੇ ਨਹੀਂ ਆ ਤੀਲੇ ਨਾਲ। ਚਲੋ, ਆ ਸਬਜ਼ੀਆਂ ਸਬਜ਼ੀਆਂ ਨਿਆਣਿਆਂ ਨੇ ਚੁੱਕ ਕੇ ਮੈਨੂੰ ਮੇਰੀ ਪਲੇਟ 'ਚ ਹੀ ਪਾਉਣੀਆਂ, ਉਹਨਾਂ ਨੇ ਚੌਲ ਚੌਲ ਖਾਣੇ। ਸੇਮ ਤਾਂ ਨਹੀਂ ਇਹੋ ਜਿਹੇ ਬਣੇ ਹੋਣੇ, ਪਰ ਵੇਖੋ। ਇਹਨੂੰ ਨਾ ਢੱਕ ਦਿੰਨੇ ਆ, ਜਿਹੜੇ ਥੋੜੇ ਬਹੁਤੇ ਕੱਚੇ ਰਹਿ ਗਏ ਆ ਉਹ ਹੋ ਜਾਣਗੇ ਠੀਕ। ਚਲੋ, ਵੇਖੋ ਹੁਣ ਤੁਸੀਂ ਨਮਕ।
ਮੈਂ ਨਹੀਂ ਵੇਖਣਾ।
ਹਾਂ, ਬਹੁਤ ਸਵਾਦ ਬਣੇ ਜੀ।
ਉਹ ਇਹ ਹੋਰ ਇਹ ਗੱਲ ਕੋਈ ਹੋਰ ਕਹਿੰਦਾ ਹੁੰਦਾ।
ਵਾਕਈ। ਨਹੀਂ ਨਹੀਂ, ਸੱਚੀ ਮੁੱਚੀ ਬਹੁਤ ਟੇਸਟੀ ਬਣੇ ਆ।
ਆਪ ਹੀ ਬਣਾ ਕੇ ਆਪ ਹੀ ਟੇਸਟੀ।
ਮੈਨੂੰ ਟੇਸਟੀ ਲੱਗਿਆ ਨਾ। ਹੁਣ ਇੰਜ ਕਰਦੇ ਆ ਵੀ ਹੁਣ ਤੁਸੀਂ ਚੈੱਕ ਕਰਕੇ ਦੇਖੋ, ਫਿਰ ਲੱਗ ਜਾਏਗਾ ਪਤਾ।
ਹਾਂਜੀ, ਫਿਰ ਲੱਗੇ ਨਾ
ਸਵਾਦ ਆ। ਨਹੀਂ ਨਹੀਂ, ਠੀਕ ਆ, ਬਹੁਤ ਹੀ ਵਧੀਆ ਬਣੇ, ਬਹੁਤ ਵਧੀਆ ਬਣੇ ਆ।
ਵੇਖਿਓ।
ਕਹਿਣ ਦੀ ਗੱਲ ਹੀ ਨਹੀਂ ਕੱਲੀ, ਸਵਾਦ ਬਣੇ ਆ।
ਨਹੀਂ, ਬਹੁਤ ਸਵਾਦ ਬਣੇ ਆ। ਮੈਨੂੰ ਯਕੀਨ ਨਹੀਂ ਸੀ ਵੀ ਮੈਂ ਇਦਾਂ ਦੇ ਚੌਲ ਬਣਾ ਲਾਂਗੀ, ਨਹੀਂ ਯਕੀਨ, ਪਰ ਬਣਾ ਲਏ ਆ।
ਸਬਜ਼ੀਆਂ ਨਾ ਵਿੱਚ ਪਈਆਂ। ਬਣਾ ਲਏ ਆ।
ਬਾਕੀ ਤੁਸੀਂ ਦੱਸ ਹੀ ਦੇਣਾ ਵਾ, ਜੋ ਕਮੀ ਪੇਸ਼ੀ ਰਹਿੰਦੀ ਹੋਏਗੀ ਤੇ ਜਰੂਰ ਦੱਸਿਓ, ਫਿਰ ਨੈਕਸਟ ਵਾਰੀ ਟਰਾਈ ਕਰਾਂਗੇ ਜਰੂਰ। ਬਾਕੀ ਹੁਣ ਬੱਚੇ ਉੱਠਣਗੇ, ਉੱਠੇ ਹੀ ਅੰਦਰ, ਉਹ ਖਾਣਗੇ ਤੇ ਫਿਰ ਪਤਾ ਲੱਗੇਗਾ।
ਨਹੀਂ ਨਹੀਂ, ਸਵਾਦ ਆ, ਮੈਂ ਆਪ ਖਾ ਕੇ ਵੇਖੇ ਆ, ਸਵਾਦ ਆ, ਬਹੁਤ ਸਵਾਦ ਬਣੇ ਆ। ਸਬਜ਼ੀਆਂ ਵਿੱਚ ਕੱਚੀਆਂ ਵਾ ਨਾ, ਉਹਨਾਂ ਦਾ ਟੇਸਟ ਬਹੁਤ ਵਧੀਆ ਹੁੰਦਾ।
ਇਹ ਆ ਵੀ ਕੱਚੀਆਂ ਸਬਜ਼ੀਆਂ ਜਿਹੜੀਆਂ ਵਾ, ਉਹਨਾਂ ਦਾ ਹਨਾ ਜੋ ਵੀ ਹੁੰਦੇ ਆ ਵਿੱਚ ਕੀ ਵਿਟਾਮਿਨ ਵਟੂਮਿਨ ਜੋ ਵੀ ਹੁੰਦੇ ਸਬਜ਼ੀਆਂ 'ਚ, ਕੱਚੀਆਂ ਸਬਜ਼ੀਆਂ ਦੇ ਗੁਣ ਜਿਹੜੇ ਆ ਸਾਰੇ ਉਹ ਇਦਾਂ ਮਿਲ ਜਾਂਦੇ ਆ।
ਗੁਣ।
ਉਦਾਂ ਹੀ ਸਬਜ਼ੀਆਂ ਬਣਾ ਕੇ ਜਦੋਂ ਚੌਲਾਂ ਵਿੱਚ ਪਾ ਦਈਏ ਤੇ ਉਹ ਵਿਟਾਮਿਨ ਜੋ ਵੀ ਗੁਣ ਹੁੰਦੇ ਸਾਰੇ ਮਰ ਜਾਂਦੇ ਆ। ਤੇ ਚੌਲ ਵੀ ਜਿਹੜੇ ਇਹ ਵੀ ਨਿਚੋੜੇ ਗਏ ਆ, ਜੇ ਕਿਸੇ ਨੂੰ ਵਾਈ ਆ ਹੋ ਜਾਂਦੀ ਚੌਲਾਂ ਨਾਲ ਤੇ ਉਹ ਫਿਰ ਵਾਈ ਵੀ ਨਿਕਲ ਜਾਂਦੀ ਆ ਤੇ ਵਧੀਆ ਬਣਦੇ ਆ ਨਾ। ਗਾਂਹ ਤੋਂ ਇਦਾਂ ਦੇ ਬਣਾਇਆ ਕਰਾਂਗੇ।
ਆਹ ਤੇ ਹੋਈ ਨਾ ਗੱਲ, ਵੇਖਾਂ ਤੁਹਾਡੇ ਵੱਲ ਵੇਖ ਕੇ ਹੀ ਜਾਚ ਸਿੱਖੀ ਬਣਾਉਣ ਦੀ।
ਕੀ?
ਆਹ ਚੌਲ।
ਸਵਾਦ ਬਣੇ ਨਾ?
ਬਹੁਤ।
ਬਿਰਿਆਨੀ ਆਂਦੇ ਆ?
ਬਿਰਿਆਨੀ ਕਹਿ ਵੀ ਸਕਦੇ, ਵੈਜ ਬਿਰਿਆਨੀ।
ਅੱਛਾ, ਫਿਰ ਮੈਂ ਬਿਰਿਆਨੀ
ਨਹੀਂ ਤੇ ਚੌਲਾਂ ਵਾਲੇ, ਸਬਜ਼ੀਆਂ ਵਾਲੇ ਚੌਲ ਹਨਾ।
ਸਬਜ਼ੀਆਂ ਵਾਲੇ ਚੌਲ।
ਮੈਂ ਅੱਗੇ ਆਖਣ ਡਈ ਹਾਂ ਵੀ ਦੂਜੇ ਤੇ ਬੜੀ ਵਾਰੀ ਬਣਾਏ ਸੀ, ਜਿਹੜੇ ਮਤਲਬ ਕਿ ਸਾਰੇ ਇਕੱਠੇ ਬਣਾਈਦੇ ਆ।
ਇੰਨਾ ਕੁ ਵਿੱਚ ਪਾ ਦੇਣਾ ਤਾਂ ਵੈਜ ਬਿਰਿਆਨੀ ਬਣ ਗਈ ਇੱਕ ਹਿਸਾਬ ਦੀ।
ਸਾਡੇ ਕਰਮਾਂ 'ਚ ਅਸੀਂ ਵੇਖ ਲਓ, ਅਸੀਂ ਆ ਹੀ ਗਏ ਆ ਨਾ, ਹਨਾ?
ਉਹੀ ਗੱਲ ਨਾ।
ਵੇਖ ਲਓ, ਦਾਣੇ ਦਾਣੇ ਤੇ ਨਾਂ ਲਿਖਿਆ ਹੁੰਦਾ ਖਾਣ ਵਾਲੇ ਦਾ, ਹਨਾ?
ਕਿਉਂ ਭਾ, ਤੇਰਾ ਨਾਂ ਨਹੀਂ ਲਿਖਿਆ ਖਾਣ ਦਾ? ਤੇਰਾ ਨਾਂ ਨਹੀਂ ਲਿਖਿਆ?
ਨਹੀਂ, ਮੈਂ ਆਪਣੇ ਘਰੋਂ ਖਾਣਾ।
ਇਹ ਕੀ ਹੈ?
ਇਹ ਵੀ ਘਰੋਂ, ਪਰ ਮੈਂ ਰੱਜਿਆ ਨਾ ਹੁਣ।
ਨਹੀਂ ਜੀ, ਜੀਤਾ ਭਾਬੀ ਨੇ ਫਰਕ ਕੋਈ ਨਹੀਂ ਰੱਖਿਆ, ਜੀਤਾ ਭਾਬੀ ਨੇ ਤਿੰਨ
ਅੱਛਾ।
ਮੈਂ ਚਮਚ ਤੇ ਤਿੰਨ ਲਿਆਂਦੇ, ਹੁਣ ਉਹਨਾਂ ਦੀ ਮਰਜ਼ੀ ਆ।
ਚਮਚੇ ਲੈ ਕੇ ਦਿੱਤੇ ਆ।
ਹੁਣ ਇਹਦੀ ਆਕੜ ਵਾ ਨਾ, ਫਿਰ ਹੁਣ ਕੀ ਕਹਿ ਸਕਦੇ ਹਾਂ ਨਾ, ਆਕੜ ਵਾ ਨਾ ਇਹ।
ਹੈਂ? ਆਕੜ ਕਹਿ ਲਓ ਜਾਂ ਢਿੱਡ ਭਰਿਆ ਕਹਿ ਲਓ ਜਾਂ ਕਹਿ ਲਓ ਕਿ ਜੀ ਨਹੀਂ ਕਰਨ ਡਿਆ, ਹਨਾ?
ਆਹੋ।
ਵੇਖੋ ਜੀ, ਮੇਰੀ ਤੇ ਆ ਫੇਵਰਟ ਇਹ ਡਿਸ਼।
ਹਾਂ।
ਇਹ ਤੇ ਮੇਰੇ ਦੁਸ਼ਮਣ ਦੇ ਘਰ ਵੀ ਬਣੀ ਹੋਵੇ, ਮੈਂ ਉੱਥੇ ਵੀ ਖਾ ਸਕਦਾ ਹਾਂ।
ਹਾਂ, ਦੁਸ਼ਮਣੀ ਆਪਣੀ ਜਗ੍ਹਾ, ਪਹਿਲਾਂ ਚੌਲ ਦੇ ਦਿਓ, ਪਹਿਲਾਂ ਖਾ ਲਾ।
ਚੌਲ ਆਪਣੀ ਜਗ੍ਹਾ। ਚਲੋ ਜੀ।
ਸਹੀ ਗੱਲ ਆ। ਬਹੁਤ ਸਵਾਦ ਬਣੇ, ਬਹੁਤ ਸੱਚੀ ਸੱਚੀ,
ਸਵਾਦ ਬਣੇ ਸੱਚੀ?
ਨਹੀਂ, ਸਵਾਦ ਆ।
ਉਦਾਂ ਮੈਂ ਪੂਰਾ ਪੂਰਾ ਵੇਖ ਕੇ ਨਾ ਜਿੱਦਾਂ ਸੰਦੀਪ ਦੀਦੀ ਨੇ ਬਣਾਏ ਸੀ, ਪੂਰੇ ਪੂਰੇ
ਝੂਠ ਨਹੀਂ।
ਤੁਹਾਨੂੰ ਨਾ ਮੈਂ ਨਾ ਆ ਜਦੋਂ ਘਰ ਕੰਪਲੀਟ ਹੋ ਗਏ ਨਾ, ਸਾਰਿਆਂ ਜਾਣਿਆਂ ਨੂੰ ਆਪਣੇ ਹੱਥੀਂ ਨਮਕੀਨ ਚੌਲ ਬਣਾ ਕੇ ਖਵਾਲੂਗਾ।
ਉਦਾਂ ਉਦਾਂ ਹੀ ਮੈਂ ਬਣਾਏ ਆ। ਮੈਂ ਕਿਹਾ ਸੇਮ ਟੂ ਸੇਮ ਉਦਾਂ ਬਣਾਏ ਆ।
ਆਏ ਜਦੋਂ ਘਰ ਕੰਪਲੀਟ ਹੋਏ, ਉਦੋਂ ਪਹਿਲਾਂ ਨਹੀਂ।
ਉਦੋਂ ਪਹਿਲਾਂ ਨਹੀਂ।
ਮਤਲਬ ਲੰਮੇ ਲੇਖੇ ਆ ਜੀ ਹਨਾ।
ਮਤਲਬ
ਮਤਲਬ ਉਦੋਂ ਤੱਕ ਤਰਸੋ।
ਆਹ।
ਵੀਰ ਜੀ ਆ ਜਾਓ, ਟੇਸਟ ਵੀ ਕਰ ਲਓ।
ਮੈਂ ਇਦਾਂ ਦਾ ਕੁੱਕ ਵਾਂ ਕਿ ਮੈਂ ਇਹ ਚਾਹੁੰਦਾ ਵਾਂ ਕਿ ਸਾਰਾ ਕੁਝ ਕਿਚਨ ਦੇ ਵਿੱਚ ਪ੍ਰੋਪਰ ਪਿਆ ਹੋਵੇ, ਮੈਨੂੰ ਕਿਤੋਂ ਚੀਜ਼ ਮੰਗ ਕੇ ਲਿਆਉਣ ਦੀ ਲੋੜ ਨਾ ਪਵੇ।
ਨਾ ਨਾ ਨਾ, ਮੈਂ ਰੱਜਿਆ ਵਾਂ।
ਨਹੀਂ ਤੇ ਤੁਸੀਂ ਦੱਸ ਦਿਓ ਕਿ ਦਿਨ ਜਿੱਦਣ ਵੀਡੀਓ ਬਣੇਗੀ ਨਾ ਖੁੱਲੇ ਟਾਈਮ ਨਾਲ, ਤੁਸੀਂ ਦੱਸ ਦਿਓ ਵੀ ਕਿਹੜਾ ਕਿਹੜਾ ਸਮਾਨ ਚਾਹੀਦਾ, ਅਸੀਂ ਲਿਆ ਕੇ ਰੱਖਾਂਗੇ ਤੇ ਫਿਰ ਤੁਹਾਡੇ ਹੱਥੋਂ ਚੌਲ ਅਸੀਂ ਖਾ ਲਾਂਗੇ।
ਕਿਸੇ ਦੇ ਘਰ ਮਸਾਲੇ ਮੇਰੇ ਹੱਥ 'ਚ ਨਹੀਂ ਚੜ੍ਹਦੇ, ਮੈਂ ਪਹਿਲਾਂ
ਆਏ ਹਾਏ, ਇਹ ਤੇ ਆ ਬਹਾਨੇ
ਆਏ ਵੇ ਮੰਨ ਲਾ, ਮਤਲਬ ਬਣਾਉਣੇ ਨਹੀਂ ਆ,
ਇਹ ਬਹਾਨੇ ਆ, ਇਹ ਬਹਾਨੇ ਆ।
ਉਹ ਹੁਣ ਕਿਹਦਾ ਘਰ ਹੋ ਗਿਆ।
ਬਣਾਉਣੇ ਨਹੀਂ ਆ, ਭਾਵੇਂ ਜੋ ਮਰਜ਼ੀ ਹੋ ਜੇ, ਹਾਂ ਨਹੀਂ ਕਰਨੀ।
ਮਸਾਲਾ ਨਹੀਂ ਹੱਥਾਂ ਤੇ ਚੜ੍ਹਦੇ, ਚਮਚੇ ਤੇ ਚੌਲ ਚੜ ਜਾਣਗੇ ਕਿਸੇ ਦੇ ਹੱਥੋਂ, ਕਿਸੇ ਦੇ ਘਰ 'ਚ।
ਆਹ।
ਨਹੀਂ ਨਹੀਂ, ਖਵਾ ਲੂੰਗਾ, ਬਣਾ ਕੇ ਖਵਾ ਲੂੰਗਾ।
ਇਹ ਤਾਂ ਬਹਾਨਾ ਹੋ ਗਿਆ ਨਾ।
ਚਲੋ ਠੀਕ ਆ ਜੀ,
ਯਾਰ ਬਹੁਤ ਸਵਾਦ, ਬਹੁਤ ਮਜ਼ਾ ਆਇਆ।
ਹੈ ਕਿ ਤੁਸੀਂ ਵੀ ਖਾ ਲਓ ਜੀ।
ਮਿਹਰਬਾਨੀ, thank you ਜੀ।
ਆ ਢਿੱਡ ਭਰੇ ਵਾਲੇ ਆ ਗਏ ਜੇ ਫੇਰ।
ਆ ਜਿਹੜੇ ਘੜੀ ਕੁ ਤੱਕ ਪਹਿਲਾਂ ਆਖਣਾ ਢਿੱਡ ਭਰਿਆ ਵਾ, ਇਹ ਕਿੱਦਾਂ ਨਾਲ ਹੋ ਕੇ ਬੈਠੇ ਆ।
ਇਹ ਕਹਿਣ ਜੀ, ਇਹ ਕਹਿਣ ਕਿਹੜਾ ਵੇਲਾ ਹੋਇਆ, ਕੈਮਰਾ ਬੰਦ ਹੋ ਤੇ ਮੈਂ
ਚੌਲਾਂ ਵੱਲ ਵੇਖ ਕੇ ਨਾ ਰਿਹਾ ਨਹੀਂ ਗਿਆ।
ਬਸ ਅਸੀਂ ਤਾਰੀਫ ਹੀ ਇੰਨੀ ਕੀਤੀ, ਉਹਦੇ ਕੋਲ ਰਿਹਾ ਨਹੀਂ ਗਿਆ।
ਕਹਾਂ।
ਰਿਹਾ ਨਹੀਂ ਗਿਆ। ਚਲੋ ਜੀ, ਛਕੋ ਜੀ।
ਹਾਂ।